44 ਮਰਲੇ ਜਿਹੜਾ ਕਿ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਲਾਗੇ ਜਿਹੜਾ ਹੈ ਵੇਚ ਦਿੱਤੇ ਜਾਂਦੇ ਨੇ ਔਰ ਜਿਸ ਭਾਅ ਦੇ ਉੱਤੇ ਵੇਚੇ ਜਾਂਦੇ ਨੇ ਉਸ ਤੋਂ ਕਹਿੰਦੇ ਕਿ ਕਰੋੜਾਂ ਰੁਪਈਏ ਜ਼ਿਆਦਾ ਦੀ ਜਿਹੜੀ ਹੈ ਜ਼ਮੀਨ ਹੈਗੀ ਹੈ। ਤੇ ਹੁਣ ਜਦੋਂ ਆਪਾਂ ਕਹੀਏ ਕਿ ਸੰਗਤਾਂ ਵੱਲੋਂ ਵਿਰੋਧ ਹੁੰਦਾ ਹੈ, ਸ਼੍ਰੋਮਣੀ ਕਮੇਟੀ ਹਰਕਤ ਦੇ ਵਿੱਚ ਆਉਂਦੀ ਹੈ, ਮੈਨੇਜਰ ਨੂੰ ਕਹਿ ਦਈਏ ਕਿ ਸਸਪੈਂਡ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ।
ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈਗੀ ਆ ਨਾ, ਸੋ ਉਹਨਾਂ ਦੇ ਹੁਕਮ ਤੋਂ ਬਿਨਾਂ ਉੱਥੇ ਪੱਤਾ ਵੀ ਨਹੀਂ ਹਿਲਦਾ। ਸੋ ਸਤਿੰਦਰ ਸਿੰਘ ਕੋਹਲੀ ਜਿਹੜਾ ਇਹਨਾਂ ਦਾ CA ਆ, ਉਹਨੇ ਪਤਾ ਨਹੀਂ ਹੋਰ ਇਹੋ ਜਿਹੇ ਕਿੰਨੇ ਕੁ ਘਪਲੇ ਦੱਸੇ ਹੋਣਗੇ ਵੀ ਜਿੱਥੇ ਰਾਜਨੀਤਿਕ ਤੌਰ ਦੇ ਨਾਲ ਨਾਲ ਧਾਰਮਿਕ ਸੰਸਥਾਵਾਂ ਵਿੱਚ ਵੀ ਬਹੁਤ ਕੁਝ ਜਿਹੜੇ ਵੱਡਾ ਭ੍ਰਿਸ਼ਟਾਚਾਰ ਆ ਜਿਹੜਾ ਚੱਲ ਰਿਹਾ ਹੈਗਾ। ਗੁਰਦੁਆਰੇ ਦੇ ਮੈਨੇਜਰ ਨੂੰ ਬਲੀ ਦਾ ਬੱਕਰਾ ਬਣਾ ਕੇ ਜਿਹੜਾ ਹੈਗਾ ਸਾਰਾ ਪ੍ਰਧਾਨ ਧਾਮੀ ਸਾਹਿਬ ਨੇ ਵੀ ਪੱਲਾ ਝਾੜ ਲਿਆ ਤੇ ਬਾਕੀ ਲੀਡਰਸ਼ਿਪ ਨੇ ਵੀ। ਜੇ ਪਹਿਲੀ ਗੱਲ ਤਾਂ ਇਹ ਵੀ ਇੱਕ ਮੈਨੇਜਰ ਇਸ ਤਰ੍ਹਾਂ ਉੱਪਰੋਂ ਆਏ ਹੁਕਮਾਂ ਤੋਂ ਬਿਨਾਂ ਹੈਗਾ ਜਿਹੜਾ ਇਹ ਜ਼ਮੀਨ ਨਹੀਂ ਵੇਚ ਸਕਦਾ। ਦੂਜਾ, ਕਿਸੇ ਦੀ ਹਿੰਮਤ ਕਿਵੇਂ ਪੈ ਗਈ ਵੀ ਗੁਰਦੁਆਰੇ ਦੀ ਜ਼ਮੀਨ ਵੇਚਣ ਦਾ ਉਹ ਜਿਗਰਾ ਵੀ ਕਰ ਸਕੇ? ਸੋ it means Shiromani Gurdwara Prabandhak committee ਵਿੱਚ ਇਹ ਇਕੱਲਾ ਕੇਸ ਨਹੀਂ, ਅਜਿਹੇ ਹਜ਼ਾਰਾਂ ਕੇਸ ਹੋਣਗੇ। ਜੇ ਪੁਲਿਸ ਦੀ ਇਨਵੈਸਟੀਗੇਸ਼ਨ ਹੋਵੇ ਤਾਂ ਹਜ਼ਾਰਾਂ ਇਹੋ ਜਿਹੇ ਕੇਸ ਨਿਕਲਣਗੇ ਜਿੱਥੇ ਬਹੁਤ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਚੱਲ ਰਿਹਾ ਹੈ।
ਗੱਲਬਾਤ ਕਰ ਲੈਂਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਸਰਦਾਰ ਅਵਤਾਰ ਸਿੰਘ ਜੀ, 44 ਮਰਲੇ ਜਿਹੜਾ ਕਿ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਲਾਗੇ ਜਿਹੜਾ ਹੈ ਵੇਚ ਦਿੱਤੇ ਜਾਂਦੇ ਨੇ ਔਰ ਜਿਸ ਭਾਅ ਦੇ ਉੱਤੇ ਵੇਚੇ ਜਾਂਦੇ ਨੇ ਉਸ ਤੋਂ ਕਹਿੰਦੇ ਕਿ ਕਰੋੜਾਂ ਰੁਪਈਏ ਜ਼ਿਆਦਾ ਦੀ ਜਿਹੜੀ ਹੈ ਜ਼ਮੀਨ ਹੈਗੀ ਹੈ। ਤੇ ਹੁਣ ਜਦੋਂ ਆਪਾਂ ਕਹੀਏ ਕਿ ਸੰਗਤਾਂ ਵੱਲੋਂ ਵਿਰੋਧ ਹੁੰਦਾ ਹੈ, ਸ਼੍ਰੋਮਣੀ ਕਮੇਟੀ ਹਰਕਤ ਦੇ ਵਿੱਚ ਆਉਂਦੀ ਹੈ, ਮੈਨੇਜਰ ਨੂੰ ਕਹਿ ਦਈਏ ਕਿ ਸਸਪੈਂਡ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ ਤੇ ਫਿਰ ਅੱਗੇ ਜਿਹੜਾ ਹੈ ਪਰਚੇ ਪਾਉਣ ਦੀ ਗੱਲ ਵੀ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਗਈ ਹੈਗੀ ਹੈ। ਕਿਵੇਂ ਦੇਖਦੇ ਹੋ, ਕੀ ਇਹ ਸਿਰਫ ਥੱਲੇ ਵਾਲੇ ਲੈਵਲ ਤੇ ਜਾਂ ਮੈਨੇਜਰ ਲੈਵਲ ਤੇ ਤਕਰੀਬਨ 1.5 ਕਰੋੜ ਦੀ ਜਿਹੜੀ ਜ਼ਮੀਨ ਹੈਗੀ ਹੈ ਉਹ ਜੇ ਆਪਾਂ ਕਹੀਏ ਕਿ ਵੇਚ ਦਿੱਤੀ ਜਾਂਦੀ ਹੈ, ਜਿਹਦੀ ਕੀਮਤ ਜਿਹੜੀ ਹੈ 40 ਕਰੋੜ ਦੱਸੀ ਜਾਂਦੀ ਹੈ, ਕੀ ਚੱਲ ਰਿਹਾ ਇਹਦੇ ਬਾਰੇ ਕੀ ਕਹੋ?
ਹਾਂਜੀ, ਹੁਣ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈਗੀ ਆ ਨਾ, ਸੋ ਉਹਨਾਂ ਦੇ ਹੁਕਮ ਤੋਂ ਬਿਨਾਂ ਉੱਥੇ ਪੱਤਾ ਵੀ ਨਹੀਂ ਹਿਲਦਾ। ਸੋ ਸਤਿੰਦਰ ਸਿੰਘ ਕੋਹਲੀ ਜਿਹੜਾ ਇਹਨਾਂ ਦਾ CA ਆ, ਉਹਨੇ ਪਤਾ ਨਹੀਂ ਹੋਰ ਇਹੋ ਜਿਹੇ ਕਿੰਨੇ ਕੁ ਘਪਲੇ ਦੱਸੇ ਹੋਣਗੇ ਵੀ ਜਿੱਥੇ ਰਾਜਨੀਤਿਕ ਤੌਰ ਦੇ ਨਾਲ ਨਾਲ ਧਾਰਮਿਕ ਸੰਸਥਾਵਾਂ ਵਿੱਚ ਵੀ ਬਹੁਤ ਕੁਝ ਜਿਹੜੇ ਵੱਡਾ ਭ੍ਰਿਸ਼ਟਾਚਾਰ ਆ ਜਿਹੜਾ ਚੱਲ ਰਿਹਾ ਹੈਗਾ। ਸੋ ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਹੈਗੀ ਇੱਥੋਂ ਇੱਕ ਜ਼ਮੀਨ ਦੇ ਟੁਕੜੇ ਨੂੰ 1 ਕਰੋੜ 32 ਲੱਖ ਵਿੱਚ ਵੇਚਿਆ ਗਿਆ, ਜਿਹੜਾ ਕਿ 40 ਕਰੋੜ ਦਾ ਦੱਸਿਆ ਜਾਂਦਾ ਹੈ। ਸੋ ਹੁਣ ਇੱਕ ਗੁਰਦੁਆਰੇ ਦੇ ਮੈਨੇਜਰ ਨੂੰ ਬਲੀ ਦਾ ਬੱਕਰਾ ਬਣਾ ਕੇ ਜਿਹੜਾ ਹੈਗਾ ਸਾਰਾ ਪ੍ਰਧਾਨ ਧਾਮੀ ਸਾਹਿਬ ਨੇ ਵੀ ਪੱਲਾ ਝਾੜ ਲਿਆ ਤੇ ਬਾਕੀ ਲੀਡਰਸ਼ਿਪ ਨੇ ਵੀ। ਜੇ ਪਹਿਲੀ ਗੱਲ ਤਾਂ ਇਹ ਵੀ ਇੱਕ ਮੈਨੇਜਰ ਇਸ ਤਰ੍ਹਾਂ ਉੱਪਰੋਂ ਆਏ ਹੁਕਮਾਂ ਤੋਂ ਬਿਨਾਂ ਹੈਗਾ ਜਿਹੜਾ ਇਹ ਜ਼ਮੀਨ ਨਹੀਂ ਵੇਚ ਸਕਦਾ। ਦੂਜਾ, ਕਿਸੇ ਦੀ ਹਿੰਮਤ ਕਿਵੇਂ ਪੈ ਗਈ ਵੀ ਗੁਰਦੁਆਰੇ ਦੀ ਜ਼ਮੀਨ ਵੇਚਣ ਦਾ ਉਹ ਜਿਗਰਾ ਵੀ ਕਰ ਸਕੇ? ਸੋ it means Shiromani Gurdwara Prabandhak committee ਵਿੱਚ ਇਹ ਇਕੱਲਾ ਕੇਸ ਨਹੀਂ, ਅਜਿਹੇ ਹਜ਼ਾਰਾਂ ਕੇਸ ਹੋਣਗੇ, ਜੇ ਪੁਲਿਸ ਦੀ ਇਨਵੈਸਟੀਗੇਸ਼ਨ ਹੋਵੇ ਤਾਂ ਹਜ਼ਾਰਾਂ ਇਹੋ ਜਿਹੇ ਕੇਸ ਨਿਕਲਣਗੇ ਜਿੱਥੇ ਬਹੁਤ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਚੱਲ ਰਿਹਾ ਹੈ। ਇੱਕ ਮੈਨੇਜਰ ਨੂੰ ਬਲੀ ਦਾ ਬੱਕਰਾ ਬਣਾ ਕੇ ਤੁਸੀਂ ਜਿਹੜਾ ਹੈਗਾ ਆਪ ਸਾਫ਼ ਨਹੀਂ ਹੋ ਸਕਦੇ। ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਨੂੰ ਹੁਕਮ ਦੇਣ ਵਾਲੇ ਲੀਡਰ ਆ ਜਿਹੜੇ ਪੋਲੀਟੀਕਲ ਲੀਡਰ, ਉਹ ਸ਼ਾਮਲ ਹੈਗੇ ਆ। ਸੋ ਇਹ ਤੋਂ ਪਹਿਲਾਂ ਵੀ ਜਿਹੜਾ ਗੁਰਦੁਆਰਾ ਅੰਬ ਸਾਹਿਬ ਦੇ ਲਾਗੇ ਮਾਲ ਬਣਿਆ ਬਹੁਤ ਵੱਡਾ, ਉਹ ਜ਼ਮੀਨ ਵੀ ਗੁਰਦੁਆਰਾ ਸਾਹਿਬ ਦੇ ਨਾਂ ਬੋਲਦੀ ਸੀ, ਉਹਦਾ ਵੀ ਅਕਾਲੀ ਸਰਕਾਰ ਵੇਲੇ ਹੇਠ ਉੱਪਰ ਕਰਕੇ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਦਾਨ ਵਿੱਚ ਦਿੱਤੀ ਹੋਈ ਜ਼ਮੀਨ ਹੈ ਜਿਹੜੀ ਉਹ ਵੇਚੀ ਨਹੀਂ ਜਾ ਸਕਦੀ। ਸੋ ਪਤਾ ਨਹੀਂ ਕਿਸ ਤਰ੍ਹਾਂ ਜਿਹੜਾ ਹੋਇਆ। ਸੋ ਇਹਨਾਂ ਨੇ ਆਪਣੀ ਸਰਕਾਰ ਹੋਣ ਦਾ ਤੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੋਣ ਦਾ ਜਿਹੜਾ ਨਜਾਇਜ਼ ਫਾਇਦਾ ਉਠਾਇਆ। ਸੋ ਇਹ ਇੱਕ ਕੇਸ ਹੈ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਨਾਲ ਲੱਗੀਆਂ ਹੋਈਆਂ ਸੈਂਕੜੇ ਸੈਂਕੜੇ ਏਕੜਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ 1 ਰੁਪਈਏ ਜਾਂ 2 ਰੁਪਈਏ ਦੇ ਠੇਕੇ ਤੇ ਆਪਣੇ ਲੋਕਾਂ ਨੂੰ ਚੜ੍ਹਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਪੈਸਿਆਂ ਚੋਂ ਜਿਹੜੇ ਹਰਿਆਣੇ ਦੇ ਜਿਹੜੇ ਉਹ ਨੇ ਉੱਥੇ ਟਰਸਟ ਬਣੇ ਹੋਏ ਆ, ਜਿਹੜਾ ਕਿ ਨਿੱਜੀ ਟਰਸਟ ਨੇ, ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਤੇ ਟਰਸਟ ਨੇ ਜਾਂ ਹੋਰ ਅਕਾਲੀ ਲੀਡਰਾਂ ਦੇ ਨਾਂ ਤੇ ਟਰਸਟ ਨੇ, ਉਹਦੇ ਵਿੱਚ 100-100 200-200 ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਦੇ ਖਾਤਿਆਂ ਚੋਂ ਟਰਾਂਸਫਰ ਹੁੰਦਾ। It means ਬਹੁਤ ਵੱਡੇ ਘਪਲੇ ਹੋ ਰਹੇ ਆ। ਇਹ ਸਤਿੰਦਰ ਸਿੰਘ ਕੋਹਲੀ ਦੀ ਗ੍ਰਿਫਤਾਰੀ ਤੇ ਉਹ ਤੋਂ ਬਾਅਦ ਹੋਣ ਵਾਲੀਆਂ ਹੋਰ ਸੰਭਾਵੀ ਗ੍ਰਿਫਤਾਰੀਆਂ ਤਾਂ ਬਹੁਤ ਛੋਟੀਆਂ ਨੇ। ਤਾਂ ਹੀ ਤੁਸੀਂ ਦੇਖੋ ਵੀ ਐਡੀ ਵੱਡੀ ਸ਼੍ਰੋਮਣੀ ਕਮੇਟੀ ਦਾ ਬਜਟ ਹੁੰਦਾ, ਅੱਧੇ ਘੰਟੇ 'ਚ ਪਾਸ ਹੋ ਜਾਂਦਾ। ਇੱਕ ਜਿਹੜੇ ਉੱਥੇ 4-5 ਜਣੇ ਜਿਹੜੇ ਗੁੰਡਾ ਅਨਸਰ ਤੁਰੇ ਫਿਰਦੇ ਨੇ ਬਾਦਲ ਦੇ, ਉਹ ਇਹ ਆ ਕੇ ਕਹਿ ਦਿੰਦੇ ਜੈਕਾਰਾ ਬੁਲਾਓ ਜੀ, ਬੋਲੇ ਸੋ ਨਿਹਾਲ, ਬਜਟ ਪਾਸ।
ਮਤਲਬ ਕੋਈ ਡਿਸਕਸ਼ਨ ਨਹੀਂ,
ਕੋਈ ਡੈਮੋਕ੍ਰੇਸੀ ਨਹੀਂ, ਕੋਈ ਡਿਸਕਸ਼ਨ ਨਹੀਂ। It means ਬਹੁਤ ਕੁਛ ਆ ਜਿਹੜਾ ਗਲਤ ਹੋ ਰਿਹਾ, ਬਹੁਤ ਵੱਡੇ ਘਪਲੇ ਹੋ ਰਹੇ ਆ।
ਮਤਲਬ ਫਿਰ ਇਹ ਚੱਲਦਾ ਕਿੱਦਾਂ? ਇਹਨੂੰ ਆਪਾਂ ਜੇ ਆਪਾਂ ਤੱਕੜੀ 'ਚ ਰੱਖਣਾ ਹੋਵੇ ਦੋਨੇ ਪਾਸੇ ਰੱਖਾਂਗੇ ਕਿੱਦਾਂ? ਇੱਕ ਬੰਨੇ ਤਾਂ ਕਹਿੰਦੇ ਆ ਕਿ ਸਰਕਾਰ ਜਿਹੜੀ ਉਹ ਧੱਕਾ ਕਰ ਰਹੀ ਆ, ਤੇ ਜਿਹੜੀ ਆਪਾਂ ਕਹੀਏ ਕਿ ਛੋਟੀ ਜਾਂ ਮਿਨੀ ਪਾਰਲੀਮੈਂਟ ਕਹਿ ਦਿੰਦੇ ਆ, ਇੱਕ ਛੋਟੀ ਸੰਸਥਾ ਜਿਹੜੀ ਸਰਕਾਰ ਨਾਲੋਂ ਕਿਤੇ ਛੋਟੀ ਹੈਗੀ ਆ, ਉਹਨੂੰ ਸਹੀ ਤਰੀਕੇ ਨਾਲ ਮੈਨੇਜ ਕਰਕੇ ਚਲਾਇਆ ਨਹੀਂ ਜਾਂਦਾ।
ਹਾਂਜੀ ਹਾਂਜੀ, ਸੋ ਕੋਈ ਡੈਮੋਕ੍ਰੇਸੀ ਨਹੀਂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ। ਉੱਥੇ ਜਿਹੜੇ ਮੁਲਾਜ਼ਮ ਕੰਮ ਕਰਦੇ ਆ ਉਹ ਕਹਿੰਦੇ ਵੀ ਸਰਕਾਰ ਇੱਕ ਸਰਕਾਰ ਵਾਂਗ ਕਰ ਰਹੇ ਹੈਗੇ ਆ, ਔਰ ਜਿਹੜੇ ਜਿਹੜੇ ਉੱਥੇ ਗੁਰੂ ਘਰ ਦੇ ਕੀਰਤਨੀਏ ਆ ਤੇ ਜਾਂ ਗੁਰੂ ਘਰ ਦੇ ਪ੍ਰਚਾਰਕ ਆ, ਜਿਨ੍ਹਾਂ ਦਾ ਇਹ ਪੰਥ ਲਈ ਜਿਨ੍ਹਾਂ ਨੇ ਪ੍ਰਚਾਰ ਕਰਨਾ ਸੀ ਤੇ ਈਸਾਈਅਤ ਦੇ ਵੱਧ ਰਹੇ ਤੇ ਸ਼ਾਵਨਵਾਦ ਦੇ ਵੱਧ ਰਹੇ ਕਦਮਾਂ ਨੂੰ ਰੋਕਣਾ ਸੀ, ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਤੁਸੀਂ ਦੇਖੋ ਜਦੋਂ ਆ ਕੁਝ ਦਿਨ ਪਹਿਲਾਂ ਭਗਵੰਤ ਮਾਨ ਵਾਲਾ ਕੇਸ ਹੋਇਆ ਸੀ ਉੱਥੇ ਇੱਕ ਦਰਬਾਰ ਸਾਹਿਬ ਦੇ ਰਾਗੀ ਸਿੰਘ ਦੀ ਵੀਡੀਓ ਆਈ ਆ।
ਜੀ,
ਉਹ ਕਹਿੰਦਾ ਵੀ ਸਾਡੇ ਨਾਲ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਕੀਰਤਨੀਏ ਆ ਉਹਨਾਂ ਨਾਲ ਕੀ ਧੱਕਾ ਹੁੰਦਾ। ਜਦੋਂ ਕਹਿੰਦੇ ਅਸੀਂ ਛੁੱਟੀ ਲੈਂਦੇ ਹੈਗੇ ਆ ਵੀ ਅਸੀਂ ਕੁਝ ਦੇਰ ਲਈ ਬਾਹਰ ਜਾਣਾ ਹੈਗਾ, ਤਾਂ ਸਾਨੂੰ ਦਫ਼ਤਰ ਵਿੱਚ ਜਿਸ ਤਰ੍ਹਾਂ ਹੈਗਾ ਵੀ ਮੁਲਜ਼ਮਾਂ ਵਾਂਗ ਤੇ ਦੋਸ਼ੀਆਂ ਵਾਂਗ ਬੁਲਾਇਆ ਜਾਂਦਾ, ਉੱਥੇ ਸਾਤੋਂ 30-30 ਹਜ਼ਾਰ ਰੁਪਈਆ ਜਮ੍ਹਾਂ ਕਰਵਾਇਆ ਜਾਂਦਾ। ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰੂ ਘਰ ਦੇ ਕੀਰਤਨੀਆਂ ਤੋਂ 30-30 ਹਜ਼ਾਰ ਰੁਪਈਆ ਜਮ੍ਹਾਂ ਕਰਾਇਆ ਜਾਂਦਾ।
ਪੈਸੇ ਲੈਣ ਤੋਂ ਬਾਅਦ ਜਿਹੜਾ ਹੈਗਾ ਬਿਨਾਂ ਤਨਖਾਹ ਤੋਂ ਛੁੱਟੀ ਦਿੱਤੀ ਜਾਂਦੀ ਹੈਗੀ ਆ। ਸੋ ਇੱਕ ਪਾਸੇ ਕਹਿੰਦੇ ਆ ਵੀ ਇਹ ਗੁਰੂ ਰਾਮਦਾਸ ਦੇ ਮਹਾਰਾਜ ਦੇ ਦਰ ਦੇ ਕੀਰਤਨੀ ਆ, ਉਹਨਾਂ ਦਾ ਇੰਨਾ ਵੱਡਾ ਸਤਿਕਾਰ ਹੈ ਤੇ ਉਹਨਾਂ ਨਾਲ ਹੋ ਕੀ ਰਿਹਾ? ਸੋ ਇਸ ਤਰ੍ਹਾਂ ਦਾ ਰਸਦਾਂ ਵਿੱਚ ਜਾਂ ਹੋਰ ਕਿੰਨੀਆਂ ਥਾਵਾਂ ਤੇ, ਕਿਤਾਬਾਂ ਦੀ ਖਰੀਦ ਵਿੱਚ ਜਾਂ ਕਿੰਨਾ ਕੁਛ ਆ, ਰੁਮਾਲਿਆਂ ਦੀ ਖਰੀਦ ਵਿੱਚ, ਲੰਗਰ ਦੀ ਖਰੀਦ ਵਿੱਚ ਜਿੰਨੀ ਵੱਡੀ ਪੱਧਰ ਤੇ ਉੱਥੇ ਘਪਲੇ ਹੋ ਰਹੇ ਆ। ਸਿੱਖ ਸੰਗਤ ਨੂੰ ਚਾਹੀਦਾ ਆਵਾਜ਼ ਉਠਾਉਣ। ਇਹ ਸਿੱਖਾਂ ਦੀ ਇੱਕ ਡੈਮੋਕ੍ਰੈਟਿਕ ਸੰਸਥਾ ਹੈਗੀ ਆ, ਕੋਈ 4-5 ਬੰਦੇ ਆਪ ਹੁਦਰੇ ਢੰਗ ਨਾਲ ਇਸ ਤਰ੍ਹਾਂ ਸਿੱਖਾਂ ਦੇ ਪੈਸੇ ਦੀ ਦੁਰਵਰਤੋਂ ਨਹੀਂ ਕਰ ਸਕਦੇ। ਹੁਣ ਮੌਕਾ ਹੈ ਵੀ ਜਿਹੜੀ ਸਿੱਖ ਕੌਮ ਹੈਗੀ ਆ ਇਸ ਭ੍ਰਿਸ਼ਟਾਚਾਰ ਦੇ ਖਿਲਾਫ ਖੜੀ ਹੋਵੇ ਤੇ ਇਹਨਾਂ ਨੂੰ ਅਕਾਊਂਟੇਬਲ ਬਣਾਵੇ ਵੀ ਇਹ ਪੰਥ ਦਾ ਪੈਸਾ ਤੇ ਪੰਥ ਦੀ ਜਾਇਦਾਦ ਆ, ਇਹ ਇਹਨੂੰ ਇਸ ਤਰ੍ਹਾਂ ਬੁਰਛਾਗਰਦੀ ਨਾਲ ਜਿਹੜਾ ਹੈਗਾ ਨਹੀਂ ਵੇਚ ਸਕਦੇ।
ਜੀ ਬਿਲਕੁਲ ਜੀ। ਦੂਜੇ ਬੰਨੇ ਜੇ ਦੇਖਿਆ ਜਾਵੇ ਕਿ ਸਿੱਖਾਂ ਦੀ ਆਪਾਂ ਕਹੀਏ ਕਿ ਮਾਣਮੱਤੀ ਸੰਸਥਾ ਹੈਗੀ ਹੈ, ਜੇ ਅਸੀਂ ਕ੍ਰਿਟਿਸਿਜ਼ਮ ਕਰਦੇ ਹਾਂ ਉਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਸੰਸਥਾ ਨੂੰ ਜਿਹੜਾ ਹੈ ਢਾਹ ਲਾ ਰਹੇ ਹੋਈਏ, ਪਰ ਜੇ ਕਮੀਆਂ ਪੇਸ਼ੀਆਂ ਹੋਣ ਉਹਨਾਂ ਦੇ ਵਿੱਚ ਸੁਧਾਰ ਜਿਹੜਾ ਹੈ ਹੋਣਾ ਚਾਹੀਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਜੇ ਆਪਾਂ ਇਹਦੀ ਕੋਰ ਦੇਖਣੀ ਹੋਵੇ ਤੇ ਜੇ ਤੁਸੀਂ ਦੇਖੋ ਕਿ ਇਮਾਨਦਾਰੀ ਦੇ ਨਾਲ ਹਰੇਕ 5 ਸਾਲਾਂ ਬਾਅਦ ਜੇ ਭਾਰਤ ਦੀ ਸਰਕਾਰ ਦੀਆਂ ਵੋਟਾਂ ਹੋ ਸਕਦੀਆਂ ਨੇ, ਜੇ ਅਸੈਂਬਲੀ ਦੀਆਂ ਵੋਟਾਂ ਹੋ ਸਕਦੀਆਂ ਨੇ, ਸਟੇਟਸ ਦੀਆਂ ਸਰਕਾਰ ਬਣ ਸਕਦੀਆਂ ਨੇ, ਤੇ ਜੇ ਕਿਤੇ ਲੀਡਰਸ਼ਿਪ ਤਬਦੀਲੀ ਇਮਾਨਦਾਰੀ ਦੇ ਨਾਲ ਬਿਨਾਂ ਆਪਾਂ ਕਹੀਏ ਕਿ ਜ਼ੋਰ ਜ਼ਬਰਦਸਤੀ ਕਰਿਆ, ਬਿਨਾਂ ਸਰਕਾਰੀ ਪ੍ਰੈਸ਼ਰ ਦੇ ਜੇ ਹੋਵੇ, ਤੇ ਉਹਦੇ ਨਾਲ ਫਿਰ ਇਹ ਚੀਜ਼ਾਂ ਘਟ ਨਹੀਂ ਜਾਣਗੀਆਂ? ਕਿਉਂਕਿ ਇੱਕ ਦੂਜੀ ਪਾਰਟੀ ਆਏਗੀ, ਉਹ ਫਿਰ ਜੋ ਪਾਰਟੀ ਨੇ ਕੀਤੀਆਂ ਹੋਣਗੀਆਂ ਉਹਨੂੰ ਨਸ਼ਰ ਵੀ ਕਰੇਗੀ ਤੇ ਉਹਦੇ ਨਾਲ ਮਾਹੌਲ ਸਾਜ਼ਗਾਰ ਵੀ ਹੋਵੇਗਾ।
ਹਾਂ, ਸਾਰਾ ਇਹ ਜਿਹੜੇ ਮੈਂਬਰ ਆ ਉਹ ਅਕਾਊਂਟੇਬਲ ਹੋਣਗੇ। ਸੋ ਤਾਂ ਹੀ ਜਿਹੜੀਆਂ ਚੋਣਾਂ ਨੇ 4-5 ਸਾਲ ਬਾਅਦ, 5 ਸਾਲ ਬਾਅਦ ਜਾਂ ਉਹ ਹੁੰਦੀਆਂ ਨੇ ਜਿਹੜੀਆਂ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਨੇ, ਤਾਂ ਕਿ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਜਿਹੜੀ ਹੈਗੀ ਅਕਾਊਂਟੇਬਿਲਟੀ ਕੀਤੀ ਜਾਵੇ। ਸੋ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਦੀ ਤਾਂ ਕੋਈ ਅਕਾਊਂਟੇਬਿਲਟੀ ਨਹੀਂ ਨਾ ਹੈਗੀ, ਕੁਛ ਨਹੀਂ ਪਤਾ ਲੱਗ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਕ ਵਾਰੀ ਅਸੀਂ ਆ ਗਏ, 10-20 ਸਾਲ ਅਸੀਂ ਜਾਣਾ ਨਹੀਂ, ਉਹ ਤੋਂ ਬਾਅਦ ਅਸੀਂ ਫੇਰ ਆ ਜਾਣਾ ਹੈਗਾ। ਸੋ ਜਦੋਂ ਕੇਂਦਰ ਸਰਕਾਰ ਚੋਣਾਂ ਨਹੀਂ ਕਰਾਉਂਦੀ, RSS ਜਾਂ ਹਿੰਦੂ ਸੰਗਠਨਾਂ ਦੇ ਕਬਜ਼ੇ ਵਿੱਚ ਤੁਹਾਡੇ ਉਹ ਨੇ। ਅਸੀਂ ਤੁਹਾਨੂੰ 2-3 ਪ੍ਰੋਗਰਾਮ ਪਹਿਲਾਂ ਦੱਸਿਆ ਸੀ ਵੀ 20% ਮੈਨੇਜਰ ਆ ਜਿਹੜੇ ਗੁਰਦੁਆਰਾ ਪ੍ਰਬੰਧ ਵਿੱਚ, ਉਹ RSS ਨਾਲ ਸੰਬੰਧਿਤ ਹਿੰਦੀ ਬੋਲਣ ਵਾਲੇ ਬੰਦੇ ਨੇ ਜਿਨ੍ਹਾਂ ਨੂੰ ਪੰਜਾਬੀ ਵੀ ਨਹੀਂ ਆਉਂਦੀ। ਸੋ ਇਹ ਸਾਰਾ ਕੁਝ ਕਿੱਦਾਂ ਹੋਇਆ, ਇਹਦੀ ਜਾਂਚ ਕੌਣ ਕਰੇਗਾ? ਸੋ ਮਿੱਟੀ ਪਾ ਦਿਓ, ਪ੍ਰਧਾਨ ਜੀ ਨੇ ਜੋ ਕਿਹਾ ਠੀਕ ਹੈਗਾ। ਸੋ ਇਸ ਤਰ੍ਹਾਂ ਸਿੱਖ ਸੰਸਥਾਵਾਂ ਨਹੀਂ ਚੱਲਦੀਆਂ। ਵੱਡੀ ਪੱਧਰ ਤੇ ਇਹ ਆ ਵੀ ਸ਼੍ਰੋਮਣੀ ਕਮੇਟੀ ਦੇ ਚੋਣਾਂ 5 ਸਾਲ ਬਾਅਦ ਹੋਣ, ਹਾਂ ਸਾਰੇ ਜਿਹੜੇ ਮੈਂਬਰ ਅਕਾਊਂਟੇਬਲ ਹੋਣ, ਜਿਹੜੇ ਮੈਂ ਈਵਨ ਸਟਾਫ ਵੀ ਜ਼ਿਆਦਾ ਹੈਗਾ, ਸਾਡੀ ਰਿਪੋਰਟ ਅਨੁਸਾਰ 40% ਸਟਾਫ ਵਾਧੂ ਆ ਉੱਥੇ। ਸੋ ਗੁਰੂ ਘਰ ਦਾ ਪੈਸਾ 40% ਵਾਧੂ ਸਟਾਫ ਜਿਹਦੇ ਕੋਲ ਕੋਈ ਕੰਮ ਨਹੀਂ ਹੈ ਉਹਦੇ ਤੇ ਲੁਟਾਇਆ ਜਾ ਰਿਹਾ ਸਿਰਫ ਵੋਟਾਂ ਲੈਣ ਖਾਤਰ। ਸੋ ਇਹ ਬਹੁਤ ਗੜਬੜਾਂ ਨੇ। ਸਾਰੀ ਸਿੱਖ ਸੰਗਤ ਨੂੰ ਚਾਹੀਦਾ, ਸਿੱਖ ਵਿਦਵਾਨਾਂ ਨੂੰ ਚਾਹੀਦਾ ਹੈਗਾ, ਪੰਥਕ ਧਿਰਾਂ ਨੂੰ ਚਾਹੀਦਾ ਵੀ SGPC ਨੂੰ ਅਕਾਊਂਟੇਬਲ ਬਣਾਉਣ ਲਈ ਅੱਗੇ ਆਇਆ ਜਾਵੇ।
ਜੀ ਬਿਲਕੁਲ ਜੀ। ਔਰ ਜੇ ਆਪਾਂ ਕਹੀਏ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇੱਧਰਲੇ ਬੰਨੇ ਨੂੰ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਟਾਈਮ ਤੇ ਹੁਣ ਭਾਵੇਂ ਉਹਨਾਂ ਦਾ ਧੜਾ ਹੀ ਅੱਗੇ ਕਿਉਂ ਨਾ ਆ ਜਾਵੇ, ਇਸ ਵੱਲ ਨੂੰ ਜਿਹੜੀ ਹੈ ਮੁਹਿੰਮ ਜ਼ਰੂਰ ਜਿਹੜੀ ਤੋਰਨ ਦੀ ਲੋੜ ਹੈਗੀ ਹੈ, ਕਿਉਂਕਿ ਆਪਾਂ ਦੇਖਿਆ ਕਿ 2011 ਤੋਂ ਬਾਅਦ ਇਲੈਕਸ਼ਨ ਨਹੀਂ ਹੋਏ ਹੈਗੇ ਤੇ ਜੇ ਕਿਸੇ MLA ਜਾਂ ਜੇ ਕਿਸੇ ਮੈਂਬਰ ਆਫ ਪਾਰਲੀਮੈਂਟ ਦਾ ਜੇ ਉਹ 6 ਮਹੀਨੇ ਤੋਂ ਵੱਧ ਚਾਹੇ ਕੋਈ ਅਕਾਲ ਚਲਾਣਾ ਕਰ ਜਾਂਦਾ ਹੈ, ਚਾਹੇ ਕੋਈ ਆਸੇ-ਪਾਸੇ ਹੋ ਜਾਂਦਾ ਹੈ, ਤੇ ਉੱਥੇ ਜਿਹੜਾ ਹੈ ਦੁਬਾਰਾ ਇਲੈਕਸ਼ਨ ਕੱਲੀ ਉਸੇ ਸੀਟ ਤੇ ਬਾਈ ਇਲੈਕਸ਼ਨ ਕਰਾਏ ਜਾਂਦੇ ਨੇ। ਪਰ ਇੱਥੇ ਤੇ ਤਕਰੀਬਨ 30 ਦੇ ਕਰੀਬ ਜਿਹੜੇ ਮੈਂਬਰ ਨੇ ਉਹ ਵੀ ਅਕਾਲ ਚਲਾਣਾ ਜਿਹੜਾ ਹੈ ਕਰ ਚੁੱਕੇ ਨੇ। 30 ਦੇ ਕਰੀਬ ਜੇ ਆਪਾਂ ਕਹੀਏ ਕਿ ਜਿਹੜਾ ਹਲਕੇ ਜਿਹੜੇ ਨੇ ਉਹ ਖਾਲੀ ਪਏ ਨੇ, ਤੇ ਫਿਰ ਕਿਵੇਂ ਹੋਵੇਗਾ ਸਿੱਖੀ ਦਾ ਪ੍ਰਚਾਰ? ਤੇ ਦੂਜੇ ਬੰਨੇ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਨੂੰ ਇਹ ਇਲੈਕਸ਼ਨ ਕਰਾਉਣ ਦੇ ਵੱਲ ਜਿਹੜਾ ਹੈ ਜੇ ਆਪਾਂ ਕਹੀਏ ਕਿ ਕਦਮ ਜਿਹੜੇ ਨੇ ਚੁੱਕਣੇ ਚਾਹੀਦੇ ਨੇ। ਕੋਈ ਨਾ ਕੋਈ ਭਾਵੇਂ ਇਕੱਠ ਦੇ ਰੂਪ ਦੇ ਵਿੱਚ, ਪ੍ਰੋਟੈਸਟ ਦੇ ਰੂਪ ਦੇ ਵਿੱਚ ਕੋਈ ਜ਼ਰੂਰ ਇਹਦੀ ਆਵਾਜ਼ ਜਿਹੜੀ ਹੈ ਬੁਲੰਦ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀਆਂ ਇਹ ਸੰਸਥਾਵਾਂ ਨੇ ਇਹ ਆਪਣੇ ਆਪ ਦੇ ਵਿੱਚ ਅਕਾਊਂਟੇਬਲ ਹੋਣ, ਇਹਨਾਂ ਦੇ ਵਿੱਚ ਜੇ ਆਪਾਂ ਕਹੀਏ ਕਿ ਕੰਮਕਾਜ ਸਹੀ ਤਰੀਕੇ ਦੇ ਨਾਲ ਚੱਲੇ।